ਸੋਸ਼ਲ ਮੀਡੀਆ ਇੱਕ ਇਸ ਤਰੀਕੇ ਦਾ ਪਲੇਟਫਾਰਮ ਹੁੰਦਾ ਹੈ ਕਿ ਰਾਤੋਂ ਰਾਤ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਹਾਡੀ ਕੀਤੀ ਕੋਈ ਹਰਕਤ ਕਿੱਥੋਂ ਦੀ ਕਿੱਥੇ ਤੁਹਾਨੂੰ ਪਹੁੰਚਾ ਦੇਵੇ। ਜੀ ਹਾਂ, ਇੱਕ ਇੱਦਾਂ ਦੀ ਹੀ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ, Facebook ਤੇ, WhatsApp ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਹੈ ਇੱਕ ਮਿਸਤਰੀ ਦੀ। ਮਿਸਤਰੀ ਨੇ ਖਾਧੀ ਪੀਤੀ ਵਿੱਚ ਕੁਝ ਅਜਿਹਾ ਕਰ ਦਿੱਤਾ ਕਿ ਉਸ ਨੂੰ ਪਤਾ ਵੀ ਨਹੀਂ ਸੀ ਕਿ ਉਸਨੇ ਰਾਤੋਂ ਰਾਤ ਹੀ ਅਗਲੇ ਦਿਨ ਹੀ ਇੰਨਾ ਮਸ਼ਹੂਰ ਹੋ ਜਾਣਾ ਹੈ। ਜੀ ਹਾਂ, ਜੋ ਅਸੀਂ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਇਹ ਵੀਡੀਓ ਬਣਾਈ ਹੈ ਉਸੇ ਘਰ ਦੇ ਮਕਾਨ ਮਾਲਕ ਨੇ। ਜੀ ਹਾਂ, ਮਿਸਤਰੀ ਘਰ ਬਣਾਉਂਦਾ ਬਣਾਉਂਦਾ ਚੁਗਾਠ ਲਗਾਉਣਾ ਭੁੱਲ ਗਿਆ। ਉਸ ਤੋਂ ਬਾਅਦ ਕੀ ਹੋਇਆ, ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਵੀਡੀਓ ਦੇ ਵਿੱਚ।
ਮਿਸਤਰੀ।
ਹਾਂਜੀ ਬਾਈ ਜੀ।
ਤੇ ਉਹ ਆ ਚੁਗਾਠ ਤਾਂ ਆ ਪਈ ਆ, ਤੇ ਫਿਰ ਤੂੰ ਇੱਧਰ ਲਾਈ ਨਾ।
ਆ ਲਾ ਦਿੱਤੀ ਬਾਈ ਜੀ ਇੱਕ।
ਉਹ ਇਹ ਤਾਂ ਚੱਲ ਮੰਨ ਲਿਆ ਵੀ ਬਾਥਰੂਮ ਦੀ ਲੱਗ ਗਈ, ਤੇ ਇੱਧਰ ਜਿਹੜੀ ਪਰਲੇ ਪਾਸੇ ਟਾਇਲਟ ਬਣਾਈ ਜਾਂਦਾ ਇਹਦੀ, ਇਹਦਾ ਬਾਹਰ ਕਿੱਥੇ ਆ?
ਇੱਥੇ ਲਾਉਣੀ ਸੀ ਬਾਈ ਜੀ।
ਤੇ ਹੋਰ ਇੱਥੇ ਹੀ ਲਾਉਣੀ ਸੀ, ਹੋਰ ਕਿੱਥੇ ਲਾਉਣੀ ਸੀ?
ਇਹ ਤਾਂ ਆਪਾਂ ਲਾਉਣੀ ਭੁੱਲ ਗਏ ਬਾਈ ਯਾਰ।
ਆਹ ਦੇਖ ਲਓ ਯਾਰ, ਸਾਡਾ ਮਿਸਤਰੀ ਪਤੰਦਰ ਨੇ ਆਹ ਪਈ ਚੁਗਾਠ ਇੱਥੇ ਦੇ ਬਰਾਬਰ ਲਾਉਣੀ ਸੀ ਤੇ ਚੁਗਾਠ ਲਾਈ ਨਹੀਂ।
ਇਹਦੀ ਵੀ ਮਿਸਤਰੀ ਦੀ ਫੋਟੋ।
ਤੇ ਆ ਤੁਹਾਨੂੰ ਮੈਂ ਦਿਖਾਉਣਾ ਹੁਣ ਮਿਸਤਰੀ ਦੇ ਕੰਮ ਤਾਂ ਪੈੜ ਤੇ ਚੜ੍ਹ ਕੇ। ਆ ਸਾਡਾ ਮਿਸਤਰੀ ਆ ਤੇ ਪਤੰਦਰ ਨੇ ਕੀ ਕੰਮ ਕਰਤਾ। ਆ ਵੇਖੋ, ਆ ਚੁਗਾਠ ਲਾਤੀ ਇੱਧਰ, ਤੇ ਇੱਧਰ ਕੋਈ ਬਾਰ ਨਹੀਂ ਰੱਖਿਆ ਕਿਸੇ ਪਾਸੇ ਵੀ, ਤੇ ਅੱਠ ਅੱਠ ਫੁੱਟ ਤੱਕ ਚਣਾਈ ਕਰਤੀ। ਨਾ ਉਧਰ ਬਾਹਰ ਰੱਖਿਆ ਨਾ ਇੱਧਰ ਰੱਖਿਆ, ਵੇਖੋ ਕਿਤੇ ਵੀ ਕਿਸੇ ਪਾਸੇ ਬਾਹਰ ਨਹੀਂ ਰੱਖਿਆ ਪਤੰਦਰ ਨੇ। ਲਓ ਦੱਸੋ ਹੁਣ ਇਹਦੇ ਚ ਵੜਿਆ ਕਿੱਥੋਂ ਦੀ ਕਰਾਂਗੇ, ਛੱਤ ਪੱਟ ਕੇ ਮਿਸਤਰੀ?
ਬਾਈ ਜੀ ਢਾਹ ਦਈਏ ਫਿਰ ਇੱਕ ਕੰਧ, ਢਾਹ ਕੇ ਚੁਗਾਠ ਲਾ ਦਿੰਦੇ ਆ, ਫਿਰ ਕੀ ਹੁੰਦਾ।
ਹੁਣ ਯਾਰ ਸੀਮੈਂਟ ਬਹੁਤ ਖਰਾਬ ਹੋ ਗਿਆ ਭਰਾਵਾ, ਦਿਹਾੜੀਆਂ ਵੀ ਖਰਾਬ ਹੋ ਗਈਆਂ। ਹੂੰ ਗਾਂਹ ਗਾਂਹ ਤੋਂ ਧਿਆਨ ਰੱਖਿਆ ਕਰ ਯਾਰ, ਤੇਰੇ ਕੋਲੇ ਤਾਂ ਚੁਗਾਠ ਪਈ ਸੀ,
ਚਲੋ ਉਹ ਨਾ ਇਹਨਾਂ ਨੇ ਦੱਸਿਆ ਜੀ, ਉਹ ਲੱਗੇ ਰਹੇ ਬਸ।
ਤੂੰ ਫਿਰ ਖਾਧੀ ਪੀਤੀ ਚ ਹੀ ਭੁੱਲ ਗਿਆ।
ਹਾਂਜੀ ਬਸ ਕੋਈ ਮਾੜਾ ਮੋਟਾ ਖਾ ਲੈਣਾ, ਵੱਧ ਹੋ ਗਿਆ ਹੋਣਾ।
ਅੱਛਾ ਅੱਛਾ।
ਦੱਸ ਦਈਏ ਕਿ ਮਿਸਤਰੀ ਵੱਲੋਂ ਕੀਤੀ ਗਈ ਇਸ ਹਰਕਤ ਤੋਂ ਬਾਅਦ, ਇਸ ਕਰਾਮਾਤ ਤੋਂ ਬਾਅਦ ਉਸ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ, ਜੋ ਕਿ ਤਸਵੀਰਾਂ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। Bureau report, S M Z news.